Punjab ਦੇ ਕਈ ਪਿੰਡਾਂ ਤੇ ਸ਼ਹਿਰਾਂ ਤੋਂ ਨੌਜਵਾਨ ਪੀੜ੍ਹੀ ਲਗਾਤਾਰ ਵਿਦੇਸ਼ ਜਾਣ ਦੀ ਹੋੜ ਵਿੱਚ ਲੱਗੀ ਹੋਈ ਹੈ। ਉੱਥੇ ਕਈ Punjab ਦੇ ਅਜਿਹੇ ਪਿੰਡ ਹਨ ਜਿੱਥੇ ਸਿਰਫ ਨੌਜਵਾਨਾਂ ਦੇ ਮਾਤਾ-ਪਿਤਾ ਹੀ ਜਾਂ ਬਜ਼ੁਰਗ ਪਿੰਡ ਵਿੱਚ ਰਹਿ ਰਹੇ ਹਨ। ਉੱਥੇ ਹੀ ਪੰਜਾਬੀ ਦੇ ਮਸ਼ਹੂਰ ਗਾਇਕ Diljit Dosanjh ਦੇ ਪਿੰਡ ਦਾ ਵੀ ਇਹੀ ਹਾਲ ਹੈ, ਜਿੱਥੇ ਬਹੁਤ ਸਾਰੇ ਨੌਜਵਾਨ ਵਿਦੇਸ਼ ਵਿੱਚ ਜਾ ਕੇ ਵਸ ਗਏ ਹਨ। ਇਸ ਮੌਕੇ ਤੇ ਪਿੰਡ ਦੇ ਵਿੱਚ ਸਿਰਫ ਬਜ਼ੁਰਗ ਅਤੇ ਉਹਨਾਂ ਦੇ ਮਾਤਾ-ਪਿਤਾ ਹੀ ਰਹਿ ਗਏ ਹਨ। ਇਸ ਮੌਕੇ ਤੇ ਪਿੰਡ ਵਾਸੀਆਂ ਦਾ ਕਹਿਣਾ ਹੈ ਕਿ Punjab ਵਿੱਚ ਕੋਈ ਰੁਜ਼ਗਾਰ ਨਹੀਂ ਹੈ, ਜਿਸ ਕਰਕੇ ਨੌਜਵਾਨ ਵਿਦੇਸ਼ਾਂ ਦਾ ਰੁਖ ਕਰ ਰਹੇ ਹਨ। ਉਹਨਾਂ ਦਾ ਪਿੰਡ ਤਕਰੀਬਨ ਅੱਧੇ ਤੋਂ ਜ਼ਿਆਦਾ ਖਾਲੀ ਹੋ ਗਿਆ ਹੈ। ਉਹਨਾਂ ਇਹ ਵੀ ਕਿਹਾ ਕਿ ਸਰਕਾਰ ਨੂੰ ਚਾਹੀਦਾ ਹੈ ਕਿ ਕੁਝ ਨੌਕਰੀ ਦਾ ਹੀਲਾ ਵਸੀਲਾ ਕਰੇ ਤਾਂ ਕਿ ਨੌਜਵਾਨ ਬਾਹਰ ਜਾਣ ਦੀ ਬਜਾਏ ਇੱਥੇ ਹੀ ਕੰਮ ਕਰਨ।
ਸਰ, ਕੀ ਨਾਮ ਹੈ ਤੁਹਾਡਾ?
ਜਸਵਿੰਦਰ ਸਿੰਘ।
ਜਸਵਿੰਦਰ ਜੀ, ਅ, ਕਾਫੀ ਦੇਖਿਆ ਸੀ ਪਿੰਡ ਦੇ ਵਿੱਚ ਘਰ ਦੇ ਲੋਕ ਲੱਗੇ ਹੋਏ ਨੇ, ਵੱਡੀ ਵੱਡੀ ਕੋਠੀਆਂ ਤੇ ਲੋਕ ਹੀ ਲੋਕ ਨਜ਼ਰ ਆਏ ਨੇ, ਕਾਰਨ ਕੀ ਹੈ?
ਹਾਂਜੀ, ਆ ਜਾਓ ਭਾਈ। ਕਾਰਨ ਇਹ ਆ ਭਾਜੀ, ਸਾਡੇ ਪਿੰਡ ਦੇ ਵਿੱਚ ਜਿਹੜੇ ਲੋਕ ਆ ਕਾਫੀ ਵਿਦੇਸ਼ ਦੇ ਵਿੱਚ ਨੇ, ਉਹਦੇ ਕਾਰਨ ਸਾਡਾ ਪਿੰਡ ਤਕਰੀਬਨ ਅੱਧੇ ਤੋਂ ਜ਼ਿਆਦਾ ਖਾਲੀ, ਜ਼ਿਆਦਾ ਲੋਕੀ ਬਾਹਰ ਚਲੇ ਪਿੰਡ ਦੇ ਵਿੱਚ, ਇਸ ਕਰਕੇ ਜ਼ਿਆਦਾ ਪਿੰਡ ਮਤਲਬ ਖਾਲੀ ਹੋ ਗਿਆ।
ਇਹ ਕਿੰਨੇ ਸਮੇਂ ਤੋਂ ਜਿਹੜਾ ਲੋਕ ਬਾਹਰ ਨੂੰ ਰੁੱਖ ਕਰ ਰਹੇ ਆ ਪਿੰਡ ਤੋਂ? ਕਿਤੇ ਇਹ ਤਾਂ ਨਹੀਂ ਕਿ ਦਲਜੀਤ ਬਾਹਰ ਚਲਾ ਗਿਆ ਹੈ, ਦਲਜੀਤ ਇੱਕ ਵੱਡਾ ਸਟਾਰ ਬਣ ਗਿਆ ਹੈ, ਇਸੇ ਕਰਕੇ ਲੋਕ ਵੀ ਬਾਹਰ ਨਿਕਲ ਰਹੇ ਨੇ?
ਨਹੀਂ, ਉਹ ਤਾਂ ਉਹ ਨਹੀਂ ਗੱਲ ਹੈਗੀ। ਉਹ ਤੋਂ ਪਹਿਲਾਂ ਵੀ ਸਾਡੇ ਪਿੰਡ ਦੇ ਕਾਫੀ ਮਤਲਬ ਮਹਾਨ ਹਸਤੀਆਂ ਹੋਈਆਂ, ਜਿੱਦਾਂ ਆਪਾਂ ਕਹਿ ਦਈਏ ਉੱਜਲ Dosanjh ਕੈਨੇਡਾ ਦੇ ਮੁੱਖ ਮੰਤਰੀ ਸੀ, ਉਹ ਵੀ ਸਾਡੇ ਪਿੰਡ ਤੋਂ ਸੀ, ਹੈ ਨਾ। ਇਹ ਇਹ ਤੇ ਨਹੀਂ ਗੱਲ ਵੀ ਇਹ ਮਤਲਬ ਬਾਹਰ ਗਏ ਦਲਜੀਤ ਤੇ ਤਾਂ ਲੋਕੀ ਜਾਣ ਲੱਗੇ, ਪਰ ਪਹਿਲਾਂ ਤੋਂ ਹੀ ਸਾਡੇ ਪਿੰਡ ਦੇ ਵਿੱਚ ਇਹੀ ਆ ਵੀ ਫੈਮਲੀਆਂ ਪਹਿਲਾਂ ਤੋਂ ਹੀ ਬਾਹਰ ਆ।
ਪਰ ਜੇ ਲੋਕ ਸਾਰੇ ਹੀ ਬਾਹਰ ਚਲੇ ਜਾਣਗੇ ਤਾਂ ਪਿੰਡ ਤਾਂ ਖਾਲੀ ਹੋ ਜਾਏਗਾ,
ਪਿੰਡ ਤਾਂ ਖਾਲੀ ਹੋਈ। ਹਾਂਜੀ, ਇਹ ਤਾਂ ਗੱਲ ਹੈਗੀ ਆ ਵੀ ਜਦੋਂ ਸਾਰੇ ਬਾਹਰ ਚੱਲ ਜਾਣਗੇ ਪਿੰਡ ਤਾਂ ਖਾਲੀ।
ਤੇ ਫਿਰ ਪਿੰਡ 'ਚ ਰਹੂਗਾ ਕੌਣ?
ਇਹ ਤਾਂ ਹੁਣ ਆਉਣ ਵਾਲਾ ਸਮਾਂ ਦੇਖਦੇ ਆ ਕਿੱਦਾਂ ਹੁੰਦੀ ਹੈ। ਮੈਨੂੰ ਲੱਗਦਾ ਨਹੀਂ ਵੀ ਇੱਥੇ ਕੋਈ ਵੀ ਰਹਿ ਕੇ ਕਿਸੇ ਦਾ ਬੱਚਾ, ਹੁਣ ਤੁਸੀਂ ਦੇਖ ਲਓ, ਸਾਡੇ ਹੀ ਦੇਖ ਲਓ, ਸਾਰਿਆਂ ਦੇ ਘਰ ਪਰਤੀ ਦੇਖ ਲਓ, ਇੱਕ ਇੱਕ ਬੱਚਾ ਬਾਹਰ ਹੀ ਹੋਊਗਾ। ਇਹ ਮੇਰੇ ਤਾਂ ਆਪ ਤਿੰਨੇ ਹੀ ਬਾਹਰ ਆ ਜੀ।
ਤੁਸੀਂ ਵੀ ਬਾਹਰ ਜਾਣ? ਅੱਛਾ,
ਮੈਂ ਤਾਂ ਸਰਕਾਰੀ ਜੋਬ ਕਰਦਾ ਇੱਥੇ, ਠੀਕ ਹੈ, ਉਹ ਤਾਂ ਕਰਕੇ ਆਪਾਂ ਰੁਕੇ ਹੋ, ਨਹੀਂ ਤਾਂ ਆਪਾਂ ਵੀ ਬੱਚਿਆਂ ਕੋਲ ਜਾਣਾ ਹੀ ਹੈਗੇ।
ਹਾਂ ਹਾਂ, ਅੱਛਾ।
ਹਾਂਜੀ,
ਤੇ ਅ, ਲੱਗ ਨਹੀਂ ਰਿਹਾ ਕਿ ਸਰਕਾਰ ਕਹਿ ਰਹੀ ਹੈ ਕਿ ਲੋਕ ਬਾਹਰ ਨਾ ਜਾਣ, ਲੋਕਾਂ ਨੂੰ ਇੱਥੇ ਹੀ ਰੋਜ਼ਗਾਰ ਦਿੱਤਾ ਜਾਏ, ਕਿਉਂਕਿ ਜਿੰਨੀਆਂ ਵੱਡੀਆਂ ਕੋਠੀਆਂ ਪਾਈਆਂ ਉਸ ਹਿਸਾਬ ਨਾਲ ਤਾਂ ਲੋਕ ਆਪਣਾ ਰੋਜ਼ਗਾਰ ਵੀ ਚਲਾ ਸਕਦੇ ਆ।
ਰੋਜ਼ਗਾਰ ਦੇਵੇ ਵੀ ਸਰਕਾਰ, ਹਨਾ। ਆਪਾਂ ਕਹਿੰਦੇ ਆ ਹੁਣ ਇੱਥੇ ਕਿੰਨੀ ਦੁਨੀਆ ਹੈ ਜਿਹੜੀ ਪੜ੍ਹੀ ਲਿਖੀ ਹੈ, ਇੱਦਾਂ ਤੁਰੀ ਫਿਰਦੀ। ਉਹ ਤਾਂ ਇਹ ਕਹਿ ਹੀ ਰਹੇ ਆ ਵੀ ਦੇਵਾਂਗੇ, ਦੇ ਜਾਂ ਤਾਂ ਪਤਾ ਹੋਵੇ ਵੀ ਆਹ ਮਿਲਣਾ ਆਪਾਂ ਨੂੰ ਕੁਛ।
ਹੂੰ ਹੂੰ
ਮੂਹਰੇ ਨੌਜਵਾਨਾਂ ਨੂੰ ਦਿਸੇ ਤਾਂ ਭਾਜੀ ਫੇਰ ਹੀ ਰੁਕੂਗਾ, ਜਦ ਮੂਹਰੇ ਹੈ ਹੀ ਨਹੀਂ
ਪਰ ਪਰ ਇੱਦਾਂ ਲੱਗ ਨਹੀਂ ਰਿਹਾ ਕਿ ਜੇ ਲੋਕ ਹੀ ਲੱਗ ਗਏ ਸਾਰੇ ਪਿੰਡ ਨੂੰ?
ਫੇਰ ਹਾਂ, ਫੇਰ ਖਾਲੀ ਹੋ।
ਹਾਂ
ਤੇ ਨਾ ਫਿਰ ਇੱਥੇ ਕੋਈ ਰਹੇਗਾ ਤੇ ਫਿਰ ਪਿੰਡ ਦਾ ਨਾਮ ਵੀ ਜਿਹੜਾ।
ਹਾਂਜੀ, ਉਹ ਤਾਂ ਹੋਊਗਾ ਹੀ, ਇਹ ਤਾਂ ਹੋਣਾ ਹੀ ਹੈ ਇੱਕ ਦਿਨ। ਜਿੱਦਾਂ ਜਿਹੜਾ ਹਾਲਾਤ ਆ ਜਾਂ ਜਿਹੜੀ ਆਉਣ ਵਾਲੀ ਪੀੜ੍ਹੀ ਇਹੀ ਕਹਿ ਰਹੀ ਆ ਵੀ ਅਸੀਂ ਜਾਣਾ ਹੀ ਬਾਹਰ ਆ, ਤੇ ਇੱਕ ਦਿਨ ਤਾਂ ਇੱਦਾਂ ਦਾ ਟਾਈਮ ਆਊਗਾ ਕਿ ਖਾਲੀ ਹੋਣਗੇ।
ਹੂੰ। ਤੇ ਕਿਵੇਂ ਰੋਕਿਆ ਕਿਵੇਂ ਜਾਵੇ ਇਸ ਚੀਜ਼ ਨੂੰ?
ਇਹ ਤਾਂ ਹੱਲ ਤਾਂ ਇੱਕੋ ਹੀ ਆ, ਜੇ ਸਰਕਾਰ ਇੱਧਰ ਬੱਚਿਆਂ ਨੂੰ ਨੌਕਰੀਆਂ ਦੇਵੇ, ਉਹਨਾਂ ਲਈ ਕੋਈ ਨੌਕਰੀ ਵਧੀਆ ਹੋਵੇ, ਉਹਨਾਂ ਦੇ ਰਹਿਣ ਦਾ ਅਗਲਿਆਂ ਨੂੰ ਇਹ ਹੋਵੇ ਵੀ ਹਾਂ ਅਸੀਂ ਇੱਥੋਂ ਗੁਜ਼ਾਰਾ ਕਰ ਸਕਦੇ।
ਹਾਂ ਹਾਂ।
ਇਹੀ ਕਾਰਨ ਆ, ਹੋਰ ਤਾਂ ਨਹੀਂ ਰੁਕਦਾ ਕੋਈ।
ਅ ਸਰ, ਕੀ ਨਾਮ ਹੈ ਤੁਹਾਡਾ?
ਸਤਿ ਸ੍ਰੀ ਅਕਾਲ ਜੀ, ਗੁਰਮੀਤ ਸਿੰਘ ਮੇਰਾ ਨਾਮ ਹੈ ਜੀ।
ਗੁਰਮੀਤ ਜੀ, ਇਸ ਪਿੰਡ ਦੇ ਵਿੱਚ ਤਕਰੀਬਨ ਜਿਹੜੇ ਲੋਕਾਂ ਦੇ ਘਰਾਂ 'ਚ ਅਸੀਂ ਦੇਖਿਆ ਤਾਲੇ ਨਜ਼ਰ ਆਏ ਨੇ, ਇੱਥੇ ਦੇ ਪਿੰਡ ਦੇ ਲੋਕ ਕਿੱਥੇ ਚਲੇ ਗਏ?
ਹਾਂਜੀ। ਪਿੰਡ ਦੇ ਲੋਕ ਜ਼ਿਆਦਾਤਰ ਨੌਜਵਾਨ ਪੀੜ੍ਹੀ ਤਾਂ ਹੁਣ ਤੁਸੀਂ ਸਮਝ ਹੀ ਰਹੇ ਆ ਵੀ ਬਾਹਰ ਨੂੰ ਜ਼ਿਆਦਾ ਜਾ ਰਹੀ ਆ, ਰੁਝਾਨ ਬਾਹਰ ਦਾ ਹੀ ਆ।
ਹੂੰ।
ਅਤੇ ਇੱਧਰ ਕਿਉਂਕਿ ਕੋਈ ਕਾਰੋਬਾਰ, ਕੋਈ ਰੁਜ਼ਗਾਰ ਨਹੀਂ ਮਿਲ ਰਿਹਾ, ਇਸ ਕਰਕੇ ਭਵਿੱਖ ਉਜਲ ਕਰਨ ਵਾਸਤੇ, ਆਪਣੇ ਰੋਜੀ ਰੋਟੀ ਕਮਾਉਣ ਵਾਸਤੇ ਸਾਰੇ ਵਿਦੇਸ਼ਾਂ ਨੂੰ ਜਾ ਰਹੇ ਆ।
ਹੂੰ। ਹੂੰ। ਹੂੰ।
ਅਤੇ ਪਿੰਡਾਂ ਦੇ ਵਿੱਚ ਪਿੰਡ ਦੇ ਵਿੱਚ ਜ਼ਿਆਦਾਤਰ ਮੋਸਟਲੀ ਤਾਲੇ ਲੱਗੇ ਹੋਏ ਆ, ਘਰਾਂ ਦੇ ਘਰ ਬੰਦ ਪਏ ਆ।
ਹੂੰ। ਹੂੰ।
ਕੋਈ ਕਾਫੀ ਮਤਲਬ ਬਾਹਰੋਂ ਆ ਕੇ ਕਿਰਾਏਦਾਰ ਬਹੁਤ ਰਹਿ ਰਹੇ ਆ ਇੱਥੇ।
ਹੂੰ।
ਅਤੇ
ਤੇ ਜੇ ਗੱਲ ਕੀਤੀ ਵੱਡੀ ਵੱਡੀ ਕੋਠੀਆਂ ਪਾਈਆਂ, ਉੱਤੇ ਵੀ ਤਾਂ ਖਰਚ ਆਉਂਦਾ ਹੈ, ਤੇ ਲੋਕ ਜਿਹੜਾ ਅਗਰ ਉੱਤੇ ਖਰਚ ਕਰ ਰਹੇ ਤੇ ਇੱਥੇ ਕਾਰੋਬਾਰ ਵੀ ਤਾਂ ਕਰ ਸਕਦੇ।
ਬਜ਼ੁਰਗ ਜਿੱਦਾਂ ਕਹਿ ਲਓ ਬਈ ਸਵਰਗ ਸਿਧਾਰ ਗਏ ਆ ਅਤੇ ਬੱਚੇ, ਨਵੀਂ ਪੀੜ੍ਹੀ ਜਿਹੜੀ ਉਹ ਬਾਹਰ ਚਲੀ ਗਈ ਆ, ਕੁਛ ਮਾਪੇ ਵੀ ਬੱਚਿਆਂ ਦੇ ਮਗਰ ਬਾਹਰ ਚਲੇ ਗਏ ਆ।
ਹੂੰ। ਹੂੰ।
ਇਸ ਕਰਕੇ ਪਿੰਡ ਦੇ ਵਿੱਚ ਜ਼ਿਆਦਾਤਰ ਘਰ ਤਾਲਾਬੰਦੀ ਦੇਖਣ ਨੂੰ ਮਿਲ ਰਹੀ ਆ।
ਹੂੰ। ਤੇ ਜੇ ਗੱਲ ਕੀਤੀ ਜਾਵੇ, ਕਿਉਂਕਿ ਸਰਕਾਰ ਤਾਂ ਕਹਿ ਰਹੀ ਹੈ ਕਿ ਹੁਣ ਲੋਕਾਂ ਨੂੰ ਰੋਜ਼ਗਾਰ ਅਸੀਂ ਇੱਥੇ ਹੀ ਦੇਵਾਂਗੇ, ਲੋਕਾਂ ਨੂੰ ਬਾਹਰ ਜਾਣ ਦੀ ਜ਼ਰੂਰਤ ਨਹੀਂ ਹੈ, ਤੇ ਲੱਗ ਨਹੀਂ ਰਿਹਾ ਕਿ ਲੋਕ ਹਜੇ ਵੀ ਮੂੰਹ ਬਾਹਰ ਹੀ ਕਰ
ਨਹੀਂ, ਦੇਖੋ ਜੀ, ਸਰਕਾਰਾਂ ਕਹਿੰਦੀਆਂ ਤਾਂ ਕੁਛ ਆ ਪਰ ਕਰਦੀਆਂ ਬਹੁਤ ਘੱਟ ਆ। ਅਤੇ ਸਰਕਾਰ ਇੱਧਰ ਬੇਰੁਜ਼ਗਾਰੀ ਬੇਰੁਜ਼ਗਾਰੀ ਆਪਾਂ ਦੇਖਦੇ ਹੀ ਹਾਂ ਬਹੁਤ ਜ਼ਿਆਦਾ ਵੱਧ ਗਈ ਆ।
ਹੂੰ।
ਅਤੇ ਇੱਧਰ ਕੋਈ ਵੀ ਜਿੰਨੀ ਮਰਜ਼ੀ ਪੜ੍ਹਾਈ ਕਰ ਲਓ, ਉਹਦੇ ਹਿਸਾਬ ਨਾਲ ਕੋਈ ਨੌਕਰੀ ਪੇਸ਼ਾ, ਨੌਕਰੀ ਮਿਲਣ ਦੀ ਆਸ ਤਾਂ ਬਹੁਤ ਘੱਟ ਆ।
ਤੇ ਆਉਣ ਵਾਲੇ ਸਮੇਂ 'ਚ ਲੱਗਦਾ ਕਿ ਪਿੰਡ ਖਾਲੀ ਹੋ ਜਾਏਗਾ?
ਆਉਣ ਵਾਲੇ ਸਮੇਂ 'ਚ ਜਿਸ ਹਿਸਾਬ ਨਾਲ ਹਾਲਾਤ ਚੱਲ ਰਹੇ ਆ, ਪਿੰਡ ਦਾ ਤਾਂ ਕੀ, Punjab ਦਾ ਹੀ ਬੁਰਾ ਹਾਲ ਹੋਣ ਦੇ ਕਗਾਰ 'ਤੇ ਖੜ੍ਹਾ ਹੈਗਾ।
ਹੂੰ।
ਜਿੱਦਾਂ ਕਹਿ ਲਓ ਵੀ ਪੂਰਾ Punjab ਹੀ ਬਾਹਰ ਨੂੰ ਵਹੀਰਾਂ ਘੱਤ ਕੇ ਜਾ ਰਿਹਾ ਹੈਗਾ।
ਹੂੰ। ਹੂੰ।
ਇਹ ਵੈਸੇ Punjab ਲਈ ਕਾਫੀ ਮਾੜੀ ਗੱਲ ਹੈਗੀ ਆ ਅਤੇ ਆਉਣ ਵਾਲੇ ਭਵਿੱਖ ਲਈ ਵੀ, ਆਪਣੇ ਆਉਣ ਵਾਲੀ ਪੀੜ੍ਹੀ ਲਈ ਬਹੁਤ ਮਤਲਬ ਸੋਚਣ ਵਾਲੀ ਗੱਲ ਹੈਗੀ ਆ ਜੀ।
ਹੂੰ। ਜੀ ਤੁਹਾਡਾ ਊਸ਼ਾ ਜੀ, ਅ, ਇੱਥੇ ਲੋਕ ਜਿਹੜੇ ਨੇ, ਕਾਫੀ ਲੋਕਾਂ ਦੇ ਘਰ ਦੇ ਬਾਹਰ ਤਾਲੇ ਹੀ ਤਾਲੇ ਨਜ਼ਰ ਆਏ ਨੇ, ਲੋਕ ਕਿੱਥੇ ਚਲੇ ਗਏ ਨੇ?
ਮੇਰਾ ਨਾਮ ਊਸ਼ਾ ਜੀ। ਸਾਡੇ ਖਾਸ ਕੁ ਲੋਕ ਬਾਹਰ ਹੀ ਆ ਇੱਥੇ ਇੱਥੇ ਘੱਟ ਲੋਕ ਰਹਿੰਦੇ ਪਏ ਆ।
ਹੂੰ ਹੂੰ
ਮਾਂ ਬਾਪ ਹੀ ਰਹਿੰਦੇ ਵੇ ਆ, ਬੱਚੇ ਤੇ ਸਾਰਿਆਂ ਦੇ ਬਾਹਰ ਹੀ ਆ।
ਕਿਉਂਕਿ ਅਸੀਂ ਦੇਖਿਆ ਹੈ ਕਿ ਪਿੰਡ ਦੇ ਵਿੱਚ ਤਕਰੀਬਨ ਜਿਹੜੇ ਵੱਡੀਆਂ ਵੱਡੀਆਂ ਕੋਠੀਆਂ ਨੂੰ ਤਾਲੇ ਲੱਗੇ ਹੋਏ ਨੇ।
ਸਾਰੇ ਬੱਚੇ ਤੁਹਾਨੂੰ ਕਿਹਾ ਬਾਹਰ ਹੀ ਆ, ਇੱਥੇ ਕੋਈ ਵੀ ਨਹੀਂ ਹੈਗਾ।
ਅੱਛਾ, ਕਿੰਨੇ ਕੁ ਲੋਕ ਹੈਗੇ ਫਿਰ ਪਿੰਡ ਦੇ ਵਿੱਚ ਰਹਿ ਰਹੇ ਨੇ?
ਬਜ਼ੁਰਗ ਹੀ ਰਹਿ ਰਹੇ ਆ, ਕੋਈ ਜਿਹੜਾ ਵਿਚਾਰਾ ਗਰੀਬ ਆ ਉਹ ਰਹਿ ਰਿਹਾ ਆ, ਬਾਕੀ ਸਾਰੇ ਬਾਹਰ ਹੀ ਆ ਜੀ।
ਅਤੇ ਅ, ਜੇ ਗੱਲ ਕੀਤੀ ਜਾਵੇ, ਕਿਉਂਕਿ ਨੌਜਵਾਨ ਪੀੜ੍ਹੀ ਨੂੰ ਤਾਂ ਕਿਹਾ ਜਾ ਰਿਹਾ ਹੈ ਕਿ ਬਾਹਰ ਨਾ ਜਾਣ, ਇੱਥੇ ਹੀ ਰਹਿ ਕੇ ਜਿਹੜਾ ਕੰਮਕਾਰ ਕਰਨ।
ਨਹੀਂ, ਲੋਕਾਂ ਨੂੰ ਸ਼ੌਂਕ ਵੀ ਹੋ ਗਿਆ। ਇੱਥੇ ਜਿਹੜੇ ਹੈਗੇ ਲੋਕ ਵੀ ਉਹ ਵੀ ਕਹਿੰਦੇ ਵੀ ਅਸੀਂ ਬਾਹਰ ਹੀ ਨਿਕਲੀਏ। ਇੱਕ ਦੂਜੇ ਨੂੰ ਦੇਖ ਕੇ ਜਿੱਦਾਂ ਭੇਡ ਚਾਲ ਹੋ ਜਾਂਦੀ ਆ ਵੀ ਅਸੀਂ ਬਾਹਰ ਹੀ ਜਾਣਾ ਆ, ਉਹ ਆ ਹਿਸਾਬ ਸਾਡੇ ਪਿੰਡ ਦਾ। ਕੋਈ ਨਹੀਂ ਇੱਧਰ ਹੈਗੇ ਰਹਿ ਕੇ ਖੁਸ਼।